आज हम हमारे आदरणीय बुजुर्ग श्री दीवान चंद जी से, जो कि सिरसा जिला के गांव भरोखा के रहने वाले हैं, उनसे विभाजन के समय के बारे में जो उनकी जो स्मृति हैं, उनके बारे में बात करेंगे। सो बाबा जी, राम राम।
हाँ, क्यों?
ठीक हो?
हाँ, ठीक है।
ਠੀਕ ਹੈ ਸਿਹਤ? ਅੱਛਾ ਬਾਬਾ ਜੀ, ਕਿੰਨੀ ਉਮਰ ਸੀ ਤੁਹਾਡੀ ਉਦੋਂ ਜਦੋਂ ਜਦੋਂ ਵੰਡ ਹੋਈ?
ਹਾਂ ਜੀ। ਹਾਂ।
ਕਿੰਨੀ ਉਮਰ ਆਈ?
ਜਦੋਂ ਹਿੰਦੁਸਤਾਨ ਤੋਂ ਪਾਕਿਸਤਾਨ ਬਣਿਆ?
ਹਾਂ, ਜਦੋਂ 7 ਸਾਲ ਦੀ ਉਮਰ ਆਈ।
7 ਸਾਲ ਦੀ ਉਮਰ ਆਈ।
ਕਿਹੜਾ ਪਿੰਡ ਆਈ ਉੱਥੇ?
ਫੁੱਲਰਵਾਲਾ।
ਫੁੱਲਰ?
ਫੁੱਲਰਵਾਲਾ।
ਫੁੱਲਰਵਾਲਣਾ।
ਹਾਂ।
ਜੀ।
ਜ਼ਿਲ੍ਹਾ ਮਿੰਟਗੁਮਰੀ।
ਜ਼ਿਲ੍ਹਾ ਮਿੰਟਗੁਮਰੀ।
ਹਾਂ।
ਲਾਹੌਰ ਤੋਂ ਕਿੰਨਾ ਦੂਰ ਸੀ ਇਹ?
ਹਾਂ।
ਲਾਹੌਰ ਤੋਂ ਕਿੰਨਾ ਦੂਰ ਸੀ? ਲਾਹੌਰ ਤੋਂ ਕਿੰਨਾ ਦੂਰ ਸੀ ਮਿੰਟਗੁਮਰੀ?
ਲਾਹੌਰ ਤਾਂ ਆਪਾਂ ਵੇਖਿਆ ਹੀ ਨਹੀਂ ਕਿਹੜੇ ਪਾਸੇ ਆ।
ਅੱਛਾ ਜੀ। ਉਦੋਂ ਸਾਧਨ ਘੱਟ ਹੁੰਦੇ ਹਨ।
ਠੀਕ ਹੈ ਨਾ।
ਸਾਧਨ ਘੱਟ ਹੁੰਦੇ ਹਨ, ਮਤਲਬ।
7 ਸਾਲ ਦਾ ਕੀ ਹੁੰਦਾ ਜੀ। ਖੇਡਣ ਖੇਡਣ ਦੇ ਰਹੀ ਹੈ।
ਜੀ, ਜੀ, ਜੀ।
ਸਾਡੇ ਘਰ ਦੇ ਨਾਲ ਐਂ ਪੱਕਾ ਖਰਾਸ ਆ।
ਅੱਛਾ ਜੀ।
ਖਰਾਸ ਪੱਕਾ। ਉਹਦੇ ਅੰਦਰ ਚੋਰ ਬੈਠੇ।
ਅੱਛਾ ਜੀ।
ਰਾਤ ਨੂੰ ਚੋਰ ਆ ਗਏ। ਅੰਦਰ ਚੋਰ ਬੈਠੇ।
ਜੀ।
ਤੇ ਉਹਨਾਂ ਅੱਧੀ ਰਾਤ ਹੋਈ ਨਾ, ਉਹਨਾਂ ਘੋੜਾ ਕੱਢ ਲਿਆ, ਇਹਦੇ ਨਾਲ ਘਰ ਹੈਗਾ ਸੀ, ਜੀ, ਬਾਣੀਆਂ ਦਾ।
ਜੀ।
ਅਹਾਤਾ।
ਅੱਛਾ ਜੀ।
ਉਹਦੇ ਘੋੜਾ ਸੀ ਬੜਾ ਤਕੜਾ।
ਜੀ।
ਉਹ ਉਹਨਾਂ ਕੱਢ ਲਿਆ।
ਅੱਛਾ ਜੀ।
ਕੱਢ ਕੇ ਲੈ ਗਏ। ਸਵੇਰੇ ਪਤਾ ਲੱਗਿਆ ਬਈ ਘੋੜਾ ਲੈ ਗਏ ਸੇਠਾਂ ਦਾ।
ਜੀ।
ਲੈ ਚਲੋ, ਠੀਕ ਹੈ। ਮੁੜ ਅਸੀਂ ਜਿਹੜਾ ਹੈ, ਮੁੜ ਇਧਰਲੇ ਪਾਸੇ ਆ ਸਕੂਲ।
ਜੀ।
ਸਕੂਲ ਦੇ ਪਹਿਲੇ ਪਾਸੇ ਆਇਆ ਆਪਣੇ ਮਸਵਾਨ।
ਜੀ, ਜੀ।
ਤੇ ਐਂ ਗਲੀ ਜਾਂਦੀ ਆਈ, ਇਹਦੇ ਆਏ ਆਪਣੇ ਖੱਤੇ, ਖੱਤੇ ਦੇ ਕੰਢੇ ਦੇ ਨਾਲ ਉੱਤੇ ਆਇਆ ਆਪਣੇ, ਉਹ ਖੱਤੇ ਰੱਖਿਆ ਹੋਇਆ, ਉਹ ਛੱਪੜ ਆ।
ਜੀ।
ਛੱਪੜ ਆ ਨਾਲ। ਤੇ ਜਦੋਂ ਲੜਾਈ ਪਈ ਹੈ ਨਾ, ਅਸੀਂ ਉਦੋਂ ਖੂਹ ਤੇ ਰਹਿੰਦੇ ਸੀ।
ਖੂਹ ਤੇ ਰਹਿੰਦੇ ਸੀ ਉਦੋਂ, ਜਦੋਂ ਲੜਾਈ ਹੋਈ?
ਛੋਟੇ ਛੋਟੇ ਬਾਲ ਆ ਨਾ, ਅਸੀਂ ਉਦੋਂ ਖੂਹ ਤੇ ਆਏ ਪੱਲੇ।
ਲੱਗੀ। ਜੀ।
ਤੇ ਉਹ ਜਵਾਰ ਆਈ ਪੱਕੀ, ਵਾਹਵਾ ਤੁਰੋ ਜਵਾਰ, ਐਡੇ ਐਡੇ ਸਿੱਟੇ ਆਏ ਹੁੰਦੇ। ਉਹ ਗੰਡੇ ਬਣ ਕੇ ਤੇ ਛੱਪੜ ਤੇ ਬਹਿਣਾ, ਉਹ ਪੱਲੇ ਤੇ ਬਹਿ ਜਾਣਾ, ਚੁੱਕੀ ਰੱਖਣਾ ਹੈ।
ਜੀ, ਜੀ। ਪਿੰਡ ਖਾਸਾ ਵੱਡਾ ਆਈ ਤੁਹਾਡਾ?
ਹਾਂ, ਪਿੰਡ ਤਕੜਾ।
ਪਿੰਡ ਤਕੜਾ ਆਈ।
ਹਾਂ। ਤੇ ਉਹ ਤਾਂ ਭਾਈ, ਉਹੋ ਵੇਲਾ ਹੋਇਆ ਜੇ ਸਾਡੀ ਬੂਆ ਇੱਕ ਆਈ, ਉਹ ਆ ਗਈ। ਫਿਰ ਦੀਵਾਨ, ਤੁਸੀਂ ਇੱਥੇ ਕਿਤੇ ਬੈਠੇ ਰਹੇ, ਪਿੰਡ ਤਾਂ ਲੜਾਈ ਪੈ ਗਈ ਹੈ।
ਅੱਛਾ ਜੀ।
ਹੁਣ ਸਾਨੂੰ ਬੂਆ ਕੀ ਪਤਾ ਹੈ, ਲੈ ਸਾਨੂੰ ਆ ਲੈ ਗਈ, ਘਰੀਂ ਲੈ ਗਈ। ਘਰ ਲੈ ਜਾ ਕੇ ਤੇ ਉਹ ਤਾਂ ਭਾਈ ਲੋਟੀ ਪਾਟੀ ਹੋ ਗਈ।
ਮਤਲਬ ਤੁਹਾਨੂੰ ਬੂਆ ਨੇ ਦੱਸਿਆ ਬਈ ਵੰਡ ਹੋ ਗਿਆ ਹੈ ਤੇ ਹੁਣ ਪਿੰਡ ਛੱਡਣਾ ਪਏਗਾ।
ਹਾਂ, ਉਸ ਆਖਿਆ ਬਈ ਲੜਾਈ ਪੈਣ ਲੱਗੀ ਪਿੰਡ 'ਚ, ਤੇ ਤੁਸੀਂ ਆ ਜਾਓ, ਚਲੀਏ।
ਕਿੰਨੇ ਪਰਿਵਾਰ ਦੇ ਤੁਸੀਂ ਜਣੇ ਹੈਗੇ ਸੀ ਉਦੋਂ?
ਅਸੀਂ ਤਿੰਨ ਚਾਰ ਜਵਾਕ ਆਏ।
ਚਾਰ ਜਵਾਕ ਆਏ।
ਫੇਰ ਤੁਸੀਂ ਕਿੱਥੇ ਪਹੁੰਚੇ ਉਸ ਤੋਂ ਬਾਅਦ, ਜਦੋਂ ਪਤਾ ਲੱਗਿਆ ਜਾਣਾ ਪਏਗਾ?
ਹਾਂ।
ਤੇ ਫਿਰ?
ਪਿੱਛੇ ਲੜਾਈ ਪਈ, ਪਿੱਛੇ ਪਤਾ ਲੱਗਿਆ।
ਪਿੱਛੇ ਪਤਾ ਲੱਗਿਆ। ਤੇ ਫਿਰ ਤੁਸੀਂ ਅੱਗੋਂ?
ਫਿਰ ਅਸੀਂ ਘਰੀਂ ਆ ਗਏ, ਘਰੀਂ ਆਣ ਕੇ ਲੈ ਵੀ ਲੋਟੀ ਲੋਟੀ ਪਿੰਡ ਲੋਟੀ ਪੈ ਗਈ।
ਜੀ।
ਕਦੇ ਕੋਈ ਮੰਜੀ ਚੱਲ ਜਾਵੇ, ਕੋਈ ਮਾਰੀ ਜਾਵੇ।
ਭਗਦੜ ਮਚ ਗਈ ਐਵੇਂ।
ਹਾਂ।
ਹਾਂਜੀ।
ਮੁਸਲੇ ਜਿਹੜੇ ਨੇ ਮਾਰੇ ਨੇ ਬੰਦਿਆਂ ਨੂੰ।
ਜੀ, ਜੀ।
ਹਾਂ, ਗੰਡਾਸੇ ਲੈ ਕੇ ਤੇ ਮਾਰੇ ਨੇ।
ਜੀ।
ਲਓ ਜੀ, ਅਸੀਂ ਅੰਦਰ ਲੁਕੇ ਰਹੇ।
ਜੀ।
ਲੁਕੇ ਤੇ ਹੁਣ ਸਾਨੂੰ ਜਿਹੜਾ ਨਾ ਤੇ ਦਾਣੇ ਦੀ ਆ ਬਾਜ਼ਾਰ ਵਿੱਚ ਲੋਕੀ ਢੋਈ ਜਾਵੇ ਨਾ ਮੁਸਲੇ।
ਜੀ। ਜੀ।
ਤੇ ਬਾਜ਼ਾਰ ਵਿੱਚ ਲੁੱਟ ਜਾਵੇ ਦਾਣਾ।
ਫਿਰ ਤੁਸੀਂ ਕਿਵੇਂ ਪਹੁੰਚੇ?
ਬੜਾ।
ਮਤਲਬ ਜਿਹੜਾ ਕੈਂਪ ਹਾਈ ਹਿੰਦੁਸਤਾਨੀਆਂ ਦਾ, ਉਹ ਕੈਂਪ ਤੇ ਕਿਵੇਂ ਪਹੁੰਚੇ ਤੁਸੀਂ?
ਘਰੀਂ?
ਨਹੀਂ, ਨਹੀਂ, ਕੈਂਪ ਜਿਹੜਾ ਸਰਕਾਰ ਨੇ ਕੋਈ ਲਾਇਆ ਸੀ ਉਸ ਟਾਈਮ ਵੀ ਹਿੰਦੁਸਤਾਨੀ ਇੱਥੇ ਇਕੱਠੇ ਹੋ ਜਾਓ, ਜਾਂ ਮਤਲਬ ਤੁਸੀਂ ਇੱਥੇ ਕਿਵੇਂ ਪਹੁੰਚੇ ਭਾਰਤ 'ਚ? ਹਿੰਦੁਸਤਾਨ 'ਚ ਕਿਵੇਂ ਪਹੁੰਚੇ ਤੁਸੀਂ?
ਅਸੀਂ ਤਿੰਨ ਮੁੰਡੇ ਤੇ ਕੁੜੀ ਆਈ।
ਹਾਂਜੀ, ਤਿੰਨ ਮੁੰਡੇ, ਇੱਕ ਕੁੜੀ। ਜੀ।
ਤੇ ਮੁੜ ਆਈ ਅਸੀਂ ਤਾਂ ਉੱਥੋਂ ਜਿਹੜਾ ਆ ਗਏ, ਲੁੱਟ ਪਈ ਖੜੀ ਪਿੰਡ 'ਚ। ਉਹ ਜਿਹੜਾ ਸਾਰੇ ਪਿੰਡ 'ਚ ਆਈਆਂ ਰਤੀ ਰਹਿੰਦੀ ਨਹੀਂ ਆਈਆਂ ਤੇ ਮਧਾਣੀਆਂ, ਉਹ ਹੁਣ ਸਾਰੇ ਢੋ ਢੋ ਕੇ ਮੁਸਲੇ ਵਾਲੇ ਘਰੇ ਸੱਟੀ ਜਾਵੇ।
ਉਹ ਤਾਂ ਚਲੋ ਲੁੱਟ ਤਾਂ ਪੈ ਗਈ।
ਹਾਂ।
ਮਤਲਬ ਤੁਸੀਂ ਕਿਵੇਂ ਪਹੁੰਚੇ ਅੱਗੇ?
ਅਸੀਂ
ਪਿੰਡ ਛੱਡ ਕੇ ਕਿਵੇਂ ਅੱਗੇ ਆਏ?
ਇੱਥੇ?
ਇੱਥੇ।
ਇੱਧਰ ਪਈ ਲੈ ਗਈ ਸੀ ਪੁਲਿਸ ਸਾਨੂੰ।
ਅੱਛਾ, ਪੁਲਿਸ ਲੈ ਕੇ ਆਈ ਨਾਲ?
ਹਾਂ, ਇੱਕ ਆਇਆ ਭਾਈ ਆ ਭਾਈ।
ਜੀ।
ਹਾਂ, ਭਾਈ ਕਸ਼ਮੀਰ।
ਅੱਛਾ ਜੀ।
ਉਸ ਗਿਆ ਆਪਣਾ ਬਈ ਸਾਡੀ ਵੰਡ ਪਾਈ ਖੜਿਆ ਮੁਸਲੇ। ਜੀ। ਫਲਾਣਾ ਅਸੀਂ ਮਾਰਨਾ ਹੈ, ਫਲਾਣਾ ਨੂੰ ਅਸੀਂ ਮਾਰਨਾ ਹੈ।
ਜੀ।
ਹਾਂ, ਤੇ ਉਹ ਮੁੜ ਵਿਚਾਰ ਸੁਣਿਆ, ਉਹ ਆਇਆ ਫਾਜ਼ਿਲਕੇ। ਅੱਛਾ। ਫਾਜ਼ਿਲਕੇ ਚੋਂ ਲੈ ਗਿਆ ਸਿਪਾਹੀ ਦੇ ਨਾਲ ਇੱਕ ਅੱਗੇ ਆਪਣਾ ਠੇਲਾ ਲੈ ਗਿਆ।
ਅੱਛਾ।
ਲੈ ਵੀ ਉੱਥੇ ਗਏ phularwanpakistan।
ਯਾਨੀ ਕਸ਼ਮੀਰ ਰਿਸ਼ਤੇਦਾਰ ਸੀ ਤੁਹਾਡਾ?
ਹਾਂਜੀ।
ਕਸ਼ਮੀਰ ਰਿਸ਼ਤੇਦਾਰ ਸੀ? ਕਸ਼ਮੀਰ ਜਿਹੜਾ ਆਇਆ ਫਾਜ਼ਿਲਕਾ ਤੋਂ।
ਉਹ ਭਾਈ ਹੈਗਾ ਸੀ, ਭਾਈ।
ਭਾਈ ਹੈਗਾ ਸੀਗਾ।
ਰਿਸ਼ਤੇਦਾਰ ਨਹੀਂ ਹੈਗਾ ਸੀ।
ਅੱਛਾ ਜੀ।
ਹਾਂ, ਪਿੰਡ ਦਾ ਭਾਈ ਹੈਗਾ ਸੀ।
ਅੱਛਾ, ਪਿੰਡ ਦਾ ਭਾਈ ਗੁਰਦੁਆਰੇ ਦਾ।
ਤੇ ਲੈ ਵੀ ਉਹ ਅਸੀਂ ਜਦ ਸਿਪਾਹੀ ਆਏ ਨਾ, ਇੱਕ ਨਾਲ ਫੌਜੀ ਆ, ਦੋ ਸਿਪਾਹੀ ਦੂਜੇ ਆਏ ਉੱਧਰ।
ਦੋ ਸਿਪਾਹੀ, ਇੱਕ ਫੌਜੀ।
ਹਾਂ।
ਉਹਨਾਂ ਨਾਲ ਤੁਸੀਂ ਠੇਲੇ ਤੇ ਬਹਿ ਕੇ ਆਏ?
ਨਾਲ ਗੋਰਖਾ ਵੀ ਆ।
ਨਾਲ ਗੋਰਖਾ।
ਹਾਂ। ਲੈ ਵੀ ਅਸੀਂ ਉੱਥੇ ਉਹਨੇ ਜੋ ਨਾ ਸੁਣਿਆ ਨਾ ਮੁਸਲਿਆਂ, ਜੀ। ਸਿਪਾਹੀ ਆ ਗਏ ਦੋ ਦੇ।
ਫਿਰ ਉਹ ਡਰ ਗਏ।
ਉਹ ਚੱਲਣ ਦੇ। ਜੀ। ਕੋਈ ਪਿੰਡ ਵਸਿਆ ਹੀ ਨਿਗ੍ਹਾ ਕੋਈ ਨਹੀਂ ਆਇਆ।
ਜੀ।
ਭੱਜ ਗਏ। ਅਸੀਂ ਨਾਲ ਹਾਂ ਆਪਣਾ ਠੱਟਾ। ਜੀ, ਉਹ ਠੱਟੇ ਦੇ ਹਾਂ ਸਾਰੇ ਮੁਸਲੇ।
ਜੀ।
ਤੇ ਉਹ
ਤੇ ਫਿਰ ਤੁਸੀਂ ਫਿਰ ਫਾਜ਼ਿਲਕਾ ਆਏ, ਕਿੱਧਰ ਆਏ ਜੀ?
ਚਲੋ ਹੁਣ।
ਜੀ।
ਚਲੋ ਉੱਥੋਂ।
ਮਤਲਬ ਠੇਲਾ ਤੁਹਾਨੂੰ ਪਿੰਡੋਂ ਹੀ ਮਿਲ ਗਿਆ ਸੀ?
ਹਾਂ।
ਠੇਲਾ ਪਿੰਡੋਂ ਹੀ ਮਿਲ ਗਿਆ, ਆਪਣਾ ਆਪਦਾ ਹੀ?
ਹਾਂ।
ਫਿਰ ਉਹ ਠੇਲੇ ਤੇ ਤੁਸੀਂ ਕਿੱਥੋਂ ਆਏ ਪਿੰਡ ਤੋਂ?
ਹਾਂ ਜੀ।
ਪਿੰਡ ਤੋਂ ਠੇਲੇ ਤੇ ਕਿੱਥੇ ਤੁਸੀਂ ਪਹੁੰਚੇ?
ਅਸੀਂ ਆਏ ਬੁੰਗੇ।
ਬੁੰਗੇ?
ਹਾਂ। ਅੱਛਾ। ਉਸ ਪਿੰਡ ਤੋਂ ਚੱਲੇ ਨਾ। ਜੀ। ਤੇ ਆਪਣੇ ਸੜਕ ਆਈ ਪੱਕੀ ਆਈ ਜਾਂਦੀ ਹੈ। ਅੱਛਾ। ਇੱਕ ਕਾੜੇ ਜਾਂਦੀ ਆਈ, ਤੇ ਇਹ ਬੁੰਗੇ ਨੂੰ ਜਾਂਦੀ ਆਈ।
ਅੱਛਾ, ਬੁੰਗੇ ਆ ਗਏ, ਫਿਰ ਬੁੰਗੇ ਤੋਂ ਅੱਗੇ ਕਿਵੇਂ ਕਰਿਆ?
ਬੁੰਗੇ ਆ ਗਏ। ਰਾਤੀਂ ਸਾਰਾ ਕਾਫਲਾ ਜਿਹੜਾ ਸਭ ਬੈਠਾ ਰਿਹਾ। ਜੀ। ਬੁੰਗੇ। ਤੇ ਜਿਹੜੇ ਉਹ ਸਿਪਾਹੀ ਤੇ ਫੌਜੀ ਆਏ, ਉਹਨਾਂ ਵਿਚਾਰੇ ਘੋੜਾ ਵਿੱਚ ਭਜਾਈ ਰੱਖਿਆ। ਅੱਛਾ। ਵੀ ਮਤ ਕੋਈ ਮੁਸਲਾ ਪੈ ਨਾ ਜਾਵੇ। ਸਮਝ ਆਈ ਨਾ?
ਜੀ, ਜੀ।
ਵੀ ਮੁਸਲਾ ਕੋਈ ਪੈ ਨਾ
ਮਤਲਬ ਜਿਹੜੇ ਤੁਹਾਡੇ ਪਿੰਡ ਦੇ, ਜਿਹੜੇ ਤੁਹਾਡੇ ਆਸ-ਪਾਸ ਦੇ ਪਿੰਡ ਦੇ ਜਾਂ ਆਸ-ਪਾਸ ਦੇ ਪੜੋਸੀ ਆਣ, ਮਤਲਬ ਸਾਰਿਆਂ ਨੂੰ ਇਕੱਠਾ ਬਿਠਾ ਤਾ ਤੇ ਚਾਰੋਂ ਤਰਫ ਘੋੜਾ ਘੁਮਾ ਛੱਡਿਆ।
ਹਾਂ।
ਵੀ ਕੋਈ ਆਵੇ ਤਾਂ ਤੁਹਾਡੇ ਬਚਾਅ ਵਾਸਤੇ, ਤੁਹਾਡੀ ਸੁਰੱਖਿਆ ਵਾਸਤੇ।
ਜਿਹੜਾ ਕਾਫਲਾ ਸਾਰਾ ਇਕੱਠੇ।
ਤੇ ਫਿਰ ਬੁੰਗੇ ਤੋਂ ਅੱਗੇ ਕਿੱਥੇ ਆਏ ਤੁਸੀਂ?
ਬੁੰਗੇ ਚੋਂ ਫਿਰ ਅਸੀਂ ਆਏ ਆਪਣਾ ਅੱਜ ਫਾਜ਼ਿਲਕੇ।
ਫਾਜ਼ਿਲਕੇ।
ਦਰਿਆ ਲੰਘ ਕੇ ਆਏ।
ਦਰਿਆ ਲੰਘ ਕੇ ਆਏ।
ਦੂਜੀ ਵਾਰ ਦਰਿਆ ਅਸੀਂ ਲੰਘ ਕੇ ਆਏ। ਨੇੜੇ ਆ ਦਰਿਆ।
ਅੱਛਾ, ਦਰਿਆ ਫਿਰ ਕਿਵੇਂ ਲੰਘਿਆ?
ਪੁਲ ਆਈ।
ਪੁਲ ਆਈ, ਪੁਲ ਤੋਂ ਆ ਗਏ ਯਾਨੀ।
ਹਾਂ, ਪੁਲ ਤੋਂ ਲੰਘ ਕੇ ਆਏ। ਅੱਛਾ। ਉਰਾਰ ਅਗਾਂਹ ਆਏ ਜੀ ਫਾਜ਼ਿਲਕੇ। ਜੀ। ਤੇ ਜੀ ਅਸੀਂ ਤਾਂ ਭਾਈ ਉੱਥੇ ਗੱਡੀ ਨਾਲ ਲਾਈਨ ਤੇ ਬੈਠੇ ਰਹੇ।
ਅੱਛਾ, ਟ੍ਰੇਨ ਦੀ ਪਟਰੀ ਦੇ ਨਾਲ ਬੈਠੇ ਰਹੇ।
ਹਾਂ।
ਜੀ।
ਤੇ ਜੀ ਉਹ ਜਿਹੜਾ ਮੁਸਲਮਾਨ ਜਿਹੜੇ ਮਰੇ ਹੋਏ, ਜੀ। ਐਡੇ ਢਿੱਗ ਲੱਗੇ ਪਏ ਉੱਥੇ। ਢਿੱਗ ਲੱਗੇ 8-10 ਢਿੱਗ ਲੱਗੇ।
ਸਟੇਸ਼ਨ ਤੇ?
ਹਾਂ, ਮੁਸਲੇ ਮਰਿਆ ਦਾ।
ਅੱਛਾ, ਪਟਰੀ ਪੇ, ਠੀਕ ਹੈ।
ਕਿਉਂ ਉਦੋਂ ਜਿਹੜਾ ਅੰਮ੍ਰਿਤਸਰ ਵਾਲੋਂ ਸਿੱਖਾਂ ਜਿਹੜਾ ਨਾ, ਉਹ ਮਾਰ ਮਾਰੇ ਗੱਡੀ ਤੋਂ ਤੇ
ਫਿਰ ਫਾਜ਼ਿਲਕਾ ਕਿੰਨੇ ਦਿਨ ਰਹੇ ਤੁਸੀਂ?
ਹੈਂ?
ਫਾਜ਼ਿਲਕਾ ਕਿੰਨੇ ਦਿਨ ਰਹੇ?
ਉੱਥੇ ਕੋਈ ਦੋ ਤਿੰਨ ਦਿਨ ਰਹੇ ਆ ਉੱਥੇ।
ਦੋ ਤਿੰਨ ਦਿਨ ਰਹੇ।
ਹਾਂ, ਮੁੜ ਅਸੀਂ ਆਇਆ ਆਪਣੇ ਇੱਥੇ ਆਪਣੇ ਮੁਕਤਸਰ।
ਮੁਕਤਸਰ।
ਹਾਂ, ਮੁਕਤਸਰ ਆਇਆ ਹੈ, ਹੁਣ ਆਏ ਆਪਣੇ ਇੱਥੇ ਪਿੰਡ ਸ਼ਹਿਰ ਹੈ, ਮੈਨੂੰ ਭੁੱਲਿਆ ਖੜਾ ਹੈ। ਅਸੀਂ ਮੁੜ ਉੱਥੇ ਆ ਗਏ। ਉੱਥੋਂ ਮੁੜ ਅਸੀਂ ਚੱਲੇ ਤੇ ਅੱਗੇ ਗਏ ਕਰਨਾਲ।
ਕਰਨਾਲ।
ਕਰਨਾਲ ਗਏ।
ਕਿੰਦੇ ਤੇ ਫਿਰ, ਟ੍ਰੇਨ ਤੇ? ਰੇਲ ਗੱਡੀ ਤੇ?
ਹਾਂ, ਰੇਲ ਗੱਡੀ। ਉਹ ਕਿਰਾਇਆ ਕੁਰਾਇਆ ਕੋਈ ਨਹੀਂ ਲੈਂਦੇ।
ਕਿਰਾਇਆ ਤਾਂ ਕਾਹਨੂੰ ਲੱਗਣਾ ਸੀ ਉਦੋਂ ਤਾਂ ਫਿਰ, ਜਦੋਂ ਭਗਦੜ ਹੀ ਮਚੀ ਖੜੀ ਸੀ ਵੀ ਜਿਵੇਂ ਲੋਕ।
ਕਰਨਾਲ ਗਏ, ਕਰਨਾਲੋਂ ਫਿਰ ਅਸੀਂ ਗਏ ਪਿੰਡ ਗੀੜ।
ਗੀੜ।
ਗੀੜ ਪਿੰਡ ਆ।
ਕਰਨਾਲ ਦੇ?
ਹਾਂ, ਕਰਨਾਲੋਂ 8-9 ਕੋਹ ਪੈਂਦਾ ਗੀੜ।
ਅੱਛਾ ਜੀ।
ਉੱਥੇ ਗਏ ਤੇ ਉੱਥੇ ਲੈ ਵੀ ਸਾਨੂੰ ਜ਼ਮੀਨਾਂ ਟੱਕਰੀਆਂ ਜਿਹੜੀ ਥੋੜ੍ਹੀ ਥੋੜ੍ਹੀ ਹੋਈਆਂ ਆ।
ਜੀ, ਕਰਨਾਲ ਜ਼ਮੀਨ ਮਿਲੀ ਤੁਹਾਨੂੰ ਪਹਿਲਾਂ?
3 ਸਾਲ ਅਸੀਂ ਰਹੇ ਉੱਥੇ ਗੀੜ, 3 ਸਾਲ।
ਤੋ ਮਤਲਬ ਕਰਨਾਲ ਜ਼ਮੀਨ ਅਲਾਟ ਹੋਈ, 3 ਸਾਲ ਤੁਸੀਂ ਉੱਥੇ ਰਹੇ। ਕਰਨਾਲ।
ਕਰਨਾਲ ਨਹੀਂ ਰਹੇ।
ਕਰਨਾਲ ਦੇ ਨਾਲ ਪਿੰਡ ਜਿਹੜਾ ਗੀੜ ਪਿੰਡ ਜਿਹੜਾ ਨਾਲ ਹੀ ਸੀ 8 ਕਿਲੋਮੀਟਰ।
ਗੀੜ, ਗੀੜ ਦੇ। ਨਾਲ ਹੈਗਾ ਸੀ ਸਲਾਰਪੁਰਾ।
ਸਲਾਰਪੁਰਾ, ਠੀਕ ਹੈ।
ਹਾਂ, ਉੱਥੇ ਅਸੀਂ ਰਹੇ।
ਜੀ।
ਉਹ 3 ਸਾਲ ਰਹੇ ਉੱਥੇ।
ਜੀ।
ਹੋਰ ਇੱਥੇ ਇੱਕ ਕੰਬੋਹ ਆ ਸਾਡਾ, ਉਹ ਕਰਦਾ, ਯਾਰ ਆਪਣੇ ਤੇ ਰਿਸ਼ਤੇਦਾਰੀ ਹੈ ਕੋਈ ਨਹੀਂ, ਆਪਾਂ ਚੱਲੀਏ ਸੋਹਾਲੇ ਵਾ।
ਅੱਛਾ, ਸੁਹਾਲੀਵਾਲ ਅੱਛਾ, ਜਲਾਲਾਬਾਦ।
ਉਹ ਜਲਾਲਾਬਾਦ ਕੋਲ। ਹਾਂ।
ਜੀ।
ਉੱਥੇ ਗਏ, ਉੱਥੇ ਅਸੀਂ ਮੁੜ ਵਾਹਵਾ ਫਿਰ 8-10 ਸਾਲ ਰਹੇ ਆਏ।
ਕਰਨਾਲ ਤੋਂ ਆ ਕੇ ਸੁਹਾਲੀਵਾਲ।
ਹਾਂ।
ਜ਼ਿਲ੍ਹਾ ਜਲਾਲਾਬਾਦ।
ਹਾਂ, ਸੁਹਾਲੀ ਆ ਗਏ। ਸੁਹਾਲੀ 8-10 ਸਾਲ ਰਹੇ ਆਏ। ਉੱਥੋਂ ਫਿਰ ਅਸੀਂ ਚੱਲੇ ਤੇ ਮੁੜ ਮੈਂ ਤਾਂ ਇੱਥੇ ਆ ਗਿਆ। ਜੀ। ਜਿਹੜੇ ਤਿੰਨ ਚਾਰ ਭਰਾ ਹਾ ਸਾਡੇ, ਜੀ। ਉਸ ਵੇਲੇ ਉੱਥੇ ਹੌਲੀ ਹੌਲੀ ਕੰਮ ਕਰਦੇ ਰਹੇ, ਪੇਟ ਪੂਜਾ ਕਰਦੇ ਰਹੇ। ਜੀ। ਮੈਂ ਇਕੱਲਾ ਇੱਥੇ ਆ ਗਿਆ।
ਸਰਸੇ ਆ ਗਏ।
ਦਿਹਾੜੀ ਦੂੜੀ ਕਰਦਾ ਰਿਹਾ। ਅੱਛਾ। ਆਪਦਾ ਟਾਈਮ ਪਾਸ ਕਰਦਾ ਰਿਹਾ।
ਫਿਰ ਉਸ ਬਾਅਦ ਤੁਸੀਂ ਬਰੋਖਾਂ ਹੀ ਆਏ ਸੀਗੇ?
ਹਾਂ।
ਬਰੋਖਾਂ ਇੱਥੇ ਹੀ ਦਿਹਾੜੀ ਦੂੜੀ ਕਰਦੇ ਰਹੇ?
ਬਰੋਖਾਂ ਆਏ ਸੀ।
ਜੀ, ਭਰਾ ਤੁਹਾਡੇ ਹਾਲੇ ਵੀ ਜਲਾਲਾਬਾਦ ਨੇ?
ਨਾ, ਉਹ ਮੁੜ ਆ ਗਏ, ਉਹ ਦੂਜੇ ਪਿੱਛੇ ਉਹ ਵੀ ਮੁੜ ਆ ਗਏ।
ਅੱਛਾ।
ਹਾਂ, ਉਹ ਹੀ ਆ ਗਏ ਪਿੱਛੇ।
ਤੇ ਫਿਰ ਪਾਕਿਸਤਾਨ ਚੋਂ ਆਉਣ ਤੋਂ ਬਾਅਦ ਕੋਈ ਦੁਬਾਰਾ ਜਾਣਾ ਹੋਇਆ ਤੁਹਾਡਾ ਉੱਥੇ? ਪਾਕਿਸਤਾਨ ਦੁਬਾਰਾ ਜਾਣਾ ਹੋਇਆ ਕੋਈ?
ਨਾ।
ਮਤਲਬ ਜਿਹੜਾ ਗਹਿਣਾ ਗੱਟਾ ਸੀ, ਜਿਹੜਾ ਕੋਈ ਡੰਗਰ ਵੱਛਾ ਸਭ ਉੱਥੇ ਰਹਿ ਗਿਆ?
ਨਾ, ਕੋਈ ਨਹੀਂ। ਗੱਲ ਇਹ ਵੀ ਕੀ ਝੂਠ ਨਹੀਂ ਮਾਰਨਾ, ਆਪਾਂ ਮੁੜ ਕੇ ਕੋਈ ਨਹੀਂ ਗਏ ਪਾਕਿਸਤਾਨ।
ਜੀ, ਮਤਲਬ ਗਹਿਣਾ ਗੱਟਾ, ਬਰਤਨ ਭਾਂਡਾ ਸਭ ਕੁਝ ਲੱਗਾ ਲਗਾਇਆ ਉੱਥੇ ਛੱਡ ਆਏ।
ਉਹ ਜਦੋਂ ਉਹਦੇ ਦੁਸ਼ਮਣੀ ਹੋ ਗਈ।
ਦੁਸ਼ਮਣੀ ਹੋ ਗਈ।
ਜਾਣਾ ਕੀ ਵਾਸਤੇ ਹੈ?
ਕੋਈ 10-20 ਸਾਲਾਂ ਬਾਅਦ ਕੋਈ ਪੁਰਾਣਾ ਮਿੱਤਰ ਉੱਥੇ ਉਹਨਾਂ ਨਾਲ ਗੱਲ ਹੋਈ ਹੋਵੇ ਫੋਨ ਤੇ? ਕੋਈ ਨਹੀਂ ਗੱਲ ਹੋਈ ਕਿਸੇ ਨਾਲ?
ਹਾਂ।
ਕੋਈ ਅੜੋਸੀ ਪੜੋਸੀ ਜਿਹੜੇ ਨਾਲ ਚਾਰ ਮਕਾਨ ਆਨ, ਕੋਈ ਅੱਗੇ ਪਿੱਛੇ, ਕੋਈ ਕਿਸੇ ਨਾਲ ਗੱਲ ਬਾਤ ਨਹੀਂ ਹੋਈ?
ਜਿਹੜੇ ਹਿੰਦੂ ਹਿੰਦੂ ਕੇ ਉਹ ਹੀ ਹੈਗੇ ਸੀ।
ਅੱਛਾ।
ਔਰ ਮੁਸਲਮਾਨ ਆਪਾਂ ਕੋਈ ਵਿਵਹਾਰ
ਨਹੀਂ, ਬਿਲਕੁਲ। ਹਿੰਦੂਆਂ ਨਾਲ ਤਾਂ ਰਿਹਾ। ਉਹ ਹਿੰਦੂ ਜਿਹੜੇ ਪੁਰਾਣੇ ਤੁਹਾਡੇ ਪਿੰਡ 'ਚ ਤੁਹਾਡੇ ਨਾਲ ਰਹਿੰਦੇ ਆਨ, ਉਹਨਾਂ ਨਾਲ ਕੋਈ ਗੱਲਬਾਤ ਹੋਈ ਉਸ ਤੋਂ ਬਾਅਦ?
ਨਾ, ਨਾ। ਉਹ ਛੋਟੇ ਛੋਟੇ ਸੀ, 6-7-7 ਸਾਲ ਦੇ। ਤੇ
ਉੱਥੋਂ ਫਿਰ ਤੁਰਨ ਲੱਗਿਆਂ, ਜਦੋਂ ਚੱਲੇ ਤੁਸੀਂ ਉੱਥੋਂ,
ਉਹ ਕਾਫਲਾ ਹੈਗਾ ਸੀ।
ਤੇ ਫਿਰ ਘਰੋਂ ਕੀ ਕੁਝ ਸਮਾਨ ਮਾੜਾ ਮੋਟਾ ਚੱਕਿਆ ਨਾਲ?
ਪਿੰਡ ਹੀ ਨਿਕਲਿਆ ਨਾ।
ਜਦੋਂ ਪਿੰਡ ਚੋਂ ਨਿਕਲੇ ਹੋ, ਸਮਾਨ ਕੋਈ ਲਿਆ ਨਾਲ ਕੋਈ?
ਸਮਾਨ ਕੋਈ ਨਹੀਂ ਲਿਆ, ਚਾਹੁੰਦਾ ਕੀ ਹੈ? ਕੋਈ ਨਹੀਂ ਚਾਹੁੰਦਾ। ਆਹ ਖੁਰਲੀਆਂ ਲਈਆਂ ਕਿਸੇ ਲੋਕਾਂ ਦੀਆਂ, ਖੁਰਲੀਆਂ ਆਈਆਂ, ਤੇ ਥੋੜਾ ਬਹੁਤਾ ਸਮਾਨ ਵਿੱਚ ਰੱਖਿਆ ਉਹਨੇ, ਤੇ ਟੁਰ ਪਏ।
ਅੱਛਾ।
ਹੋਰ ਕੋਈ ਸਮਾਨ ਕੋਈ
मतलब इनका कहने का मतलब ये है कि वो जो ठेले पे इनको बिठाया गया, उसमें काफ़ी, जितने भी लोग थे, वो लोग ज़्यादा थे, ठेला छोटा था, तो इनको सामान जो है नहीं ले आने दिया गया।
ਹੱਥੜ ਮੁੱਥੜ ਚੱਲੇ ਉੱਥੋਂ।
तो ये उस टाइम बिल्कुल एक तरह से हम कह सकते हैं खाली हाथ आए। ਤੇ ਫਿਰ ਰੋਟੀ ਰੂਟੀ ਬਸ ਲੰਗਰ ਪਾਣੀ ਐਵੇਂ ਹੀ ਮਿਲਦਾ ਰਿਹਾ ਮਾੜਾ ਮੋਟਾ?
ਐਨਾ ਮੇਰੇ ਬਾਬਾ ਨੇ ਆਟਾ ਚਾਇਆ।
ਅੱਛਾ, ਆਟਾ ਚਾਇਆ।
ਆਟਾ।
ਜੀ।
ਜਦੋਂ ਅਸੀਂ ਆਏ ਨਾ ਸੜਕ ਤੇ, ਉੱਥੇ ਬੜ ਗਏ, ਬਾਬਾ ਆਖਿਆ, ਮੈਥੋਂ ਤਾਂ ਘੜਾ ਨਹੀਂ, ਆਟਾ ਨਹੀਂ ਚੰਦਾ।
ਜੀ।
ਉੱਥੇ ਉਹ ਡਿੱਗੀ ਚ ਲਾਈ ਉੱਥੇ।
ਜੀ।
ਸੜਕ ਨਾਲ ਡਿੱਗੀ ਲਾ ਕੇ ਕੋਈ ਥੋੜਾ ਜਿਹਾ ਚਾ ਲਿਆ, ਉਹ ਮੁੜ ਤੇ ਰਾਹ ਖਾਂਦੇ ਪੀਂਦੇ ਆਏ। ਤੇ ਆਪਣੇ ਅਬਿਆਲੇ ਆ ਗਏ, ਅਬਿਆਲੇ ਚੋਂ ਸਾਨੂੰ ਰਾਸ਼ਨ ਦਿੰਦਾ, ਛੋਲੇ ਭੁੰਨੇ ਹੋਏ।
ਜੀ। ਕਿੱਥੇ ਮਿਲਦੇ ਸੀ ਇਹ ਛੋਲੇ ਭੁੰਨੇ ਹੋਏ, ਕਿੱਥੇ ਮਿਲੇ?
ਐਨੇ ਐਨੇ ਬੁੱਕ ਬੁੱਕ ਦਿੰਦਾ ਛੋਲੇ।
ਕਿੱਥੋਂ ਮਿਲਦੇ ਸੀ ਇਹ?
ਹਾਂ।
ਸਰਕਾਰ ਵੱਲੋਂ?
ਹਾਂ।
ਜੀ।
ਤੇ ਉਹ ਛੋਲੇ ਨਾਲ ਅਸੀਂ ਕਦੇ ਗੁਆਰੇ ਰੋਟੀ ਆਵੇ, ਕਦੇ ਆਪਣੇ ਜਾਵੇ।
ਮਤਲਬ ਸਰਕਾਰ ਵੱਲੋਂ ਕਦੀ ਭੁੰਨੇ ਛੋਲੇ ਆ ਗਏ, ਜਵਾਰ ਦੀ ਰੋਟੀ ਆ ਗਈ।
ਜਵਾਰ ਦੀ ਰੋਟੀ ਆਵੇ। ਹਾਂ, ਕੋਈ ਹਾਲ ਨਾ ਬਣਿਆ ਵਾ।
ਵੀ ਕੋਈ ਹਾਲ ਨਹੀਂ ਸੀਗਾ, ਬੜਾ ਦੁੱਖਾਂ ਭਰਿਆ ਟਾਈਮ ਸੀ, ਸੰਕਟ ਤਕੜਾ ਸੀਗਾ।
ਹਾਂ। ਟਾਈਮ ਬੜਾ ਔਖਾ ਸੀ ਬਹੁਤ।
ਟਾਈਮ ਬੜਾ ਔਖਾ ਕੱਢਿਆ ਆ ਕੇ। ਫਿਰ ਇੱਥੇ ਆਪਣਾ ਪਰਿਵਾਰ ਸਾਰਾ ਰਾਜੀ ਖੁਸ਼ੀ ਪਹੁੰਚ ਗਿਆ ਸੀ ਠੀਕ ਠਾਕ?
ਹਾਂ, ਰਾਜੀ ਖੁਸ਼ੀ।
ਚਲੋ ਸ਼ੁਕਰ ਹੈ ਵੀ ਰੱਬ ਦਾ ਬੜਾ ਮਿਹਰਬਾਨੀ ਦੇ।
ਫਿਰ ਅਸੀਂ ਸਵਾਲ ਥੋੜਾ ਰਹੇ ਆ ਨਾ।
ਜੀ।
ਮੈਂ ਗਿਆ ਖੂਹ ਤੇ।
ਜੀ।
ਖੂਹ, ਹਾਂ, ਆਪਣਾ ਮਲੁੱਕ ਵਾਲਾ ਖੂਹ।
ਮਿਰੋਕਾਂ ਵਾਲਾ ਖੂਹ।
ਮਲੁੱਕ ਵਾਲਾ ਖੂਹ।
ਇਹ ਕਿੱਥੇ ਸੀਗਾ?
ਉਹ ਇਹਦੇ ਪਾਸੇ ਹੈਗਾ ਸੀ, ਚੜ੍ਹਦੇ ਵਾਲੇ ਪਾਸੇ।
ਚੜ੍ਹਦੇ ਵਾਲੇ ਪਾਸੇ।
ਹਾਂ, ਮਲੁੱਕ ਵਾਲਾ ਖੂਹ। ਤੇ ਬਸ ਛੋਟਾ ਜਿਹਾ ਹਾਂ, ਤੇ ਖੂਹ ਤੇ ਬੜਾ ਜੁੱਤੇ ਖੜੇ।
ਮਿਰੋਕਾਂ ਵਾਲਾ ਖੂਹ। ਜੀ ਹਾਂ, 7 ਸਾਲ ਦੀ ਉਮਰ ਕੋਈ ਜ਼ਿਆਦਾ ਵੱਡੀ ਉਮਰ ਨਹੀਂ ਹੁੰਦੀ ਹੈਗੀ।
ਖੂਹ ਤੇ ਬੜੇ ਜੁੱਤੇ ਖੜੇ, ਮੈਂ ਗੱਦੀ ਤੇ ਬਹਿ ਗਿਆ।
ਤੇ ਜੀ।
ਗੱਦੀ ਤੇ ਬਹਿ ਗਿਆ।
ਜੀ।
ਤੇ ਉਹ ਤਾਂ ਭਾਈ ਬੜੇ ਜੁੱਤੇ।
ਫਿਰ ਜਿਹੜੀ ਭੂਆ ਨੇ ਤੁਹਾਨੂੰ ਆ ਕੇ ਦੱਸਿਆ ਵੀ ਜੰਗ ਲੱਗ ਗਈ ਏ, ਮਾਰਕੁੱਟ ਸਟਾਰਟ ਹੋ ਗਈ ਏ, ਦੰਗੇ ਫੈਲ ਗਏ ਨੇ, ਫਿਰ ਉਹ ਭੂਆ ਵੀ ਤੁਹਾਡੇ ਨਾਲ ਹੀ ਆਈ?
ਹਾਂ। ਹਾਂ, ਨਾਲ ਹੀ ਆਈ।
ਭੂਆ ਵੀ ਨਾਲ ਆਈ ਸੀ, ਮਤਲਬ ਸਾਰਾ ਪਰਿਵਾਰ ਤੁਹਾਡਾ ਆ ਗਿਆ। ਤੇ ਫਿਰ ਇੱਥੇ ਆ ਕੇ ਤੁਸੀਂ ਕਰਨਾਲ ਰਹੇ।
ਹਾਂ।
ਕਰਨਾਲ ਤੋਂ ਫਿਰ ਤੁਸੀਂ ਇੱਧਰ ਗੀੜ।
ਕਰਨਾ ਆਪਣਾ ਗੀੜ ਰਹੇ ਕਰਨਾਲ ਦਾ ਇੱਕ ਰਾਤ ਜੇ।
ਫਿਰ ਜੀ।
ਇਸ ਪਾਸੇ ਤੇ ਹਿੰਦੁਸਤਾਨ ਚ।
ਜੀ।
ਤੇ ਪਿੱਛੋਂ ਦਾ ਤਿੰਨ ਭਰਾ ਤੇ ਇੱਕ ਭੈਣ ਆਈ।
ਜੀ।
ਹਾਂ।
ਤੇ
ਅਸੀਂ ਖੂਹ ਦਾ ਵਿੱਚ, ਖੂਹ ਦਾ ਲਾਵੇ ਗੱਦੀ ਤੇ ਮੈਂ ਬਹਿ ਗਿਆ। ਤੇ ਬੜਾ।
ਮਤਲਬ ਤੁਹਾਨੂੰ ਜਿਹੜੀ ਦਿੱਕਤ ਹੋਈ ਜਾਂ ਰਸਤੇ 'ਚ ਖਤਰਾ ਸੀਗਾ, ਉਹ ਆਪਣੇ ਪਿੰਡ ਤੋਂ ਜਦੋਂ ਤੁਸੀਂ ਬੰਗਲੇ ਆ ਗਏ, ਫਾਜ਼ਿਲਕਾ ਆ ਗਏ, ਫਾਜ਼ਿਲਕਾ ਆਉਣ ਤੱਕ ਦਿੱਕਤ ਆਈ, ਉਸ ਤੋਂ ਬਾਅਦ ਤਾਂ ਕੋਈ ਨਹੀਂ ਦਿੱਕਤ ਆਈ, ਕੋਈ ਹਮਲੇ ਵਾਲੀ ਗੱਲ ਤਾਂ ਨਹੀਂ ਹੋਈ?
ਹਾਂ। ਨਾ ਨਾ।
ਤੇ ਜਿਹੜੇ ਤੁਸੀਂ ਪਿੰਡ ਤੋਂ ਬੁੰਗੇ ਆਏ, ਬੁੰਗੇ ਤੋਂ ਫਾਜ਼ਿਲਕਾ ਆਏ, ਕਿੰਨੇ ਦਿਨ ਲੱਗੇ ਇਹਦੇ 'ਚ ਤੁਹਾਨੂੰ?
ਹਾਂ, ਫਿਰ ਕੋਈ ਦੀਵਾਰ ਦੋ ਬੜੇ ਆ ਗਏ, ਫਾਜ਼ਿਲਕੇ ਆ ਗਏ।
ਕਿੰਨੇ ਦਿਨਾਂ 'ਚ ਆ ਗਏ ਫਾਜ਼ਿਲਕੇ?
ਟਾਈਮ ਕਾ ਭਾਈ ਦੀਵਾਰ ਦੋ ਬੜਾ ਲੱਗ ਗਿਆ ਬਸ।
ਦੁਪਹਿਰ ਲੱਗ ਗਿਆ, ਮਤਲਬ ਸਵੇਰੇ ਚੱਲੇ ਦੁਪਹਿਰੇ ਆ ਗਏ।
ਹਾਂ, ਦੂਜੇ ਦੀਵਾਰ ਅਸੀਂ ਆ ਗਏ।
ਤੇ ਰਸਤੇ 'ਚ ਫਿਰ ਕੋਈ ਹਮਲਾ ਤਾਂ ਨਹੀਂ ਹੋਇਆ?
ਨਾ।
ਮਤਲਬ ਜਿਹੜੇ ਦੋ ਸਿਪਾਹੀ ਸੀ, ਗੋਰਾ ਸੀਗਾ ਤੇ ਪਿੰਡ ਵਾਲਾ ਭਾਈ ਸੀ, ਉਹਨਾਂ ਨੇ ਪੂਰੀ ਮਦਦ ਕੀਤੀ ਤੁਹਾਡੀ?
ਹਾਂ। ਨਾ ਨਾ ਨਾ, ਡੋਗਰਾ, ਡੋਗਰਾ ਹੈਗਾ ਸੀ, ਫੌਜੀ ਹੈਗਾ ਸੀ।
ਡੋਗਰਾ, ਹਾਂ ਡੋਗਰਾ ਮਤਲਬ।
ਫੌਜੀ ਦਾ ਦਿਲ ਬੜਾ ਹੁੰਦਾ ਹੈ।
ਫੌਜੀ ਦਾ ਦਿਲ ਬੜਾ ਸੀ, ਮਤਲਬ ਫੌਜੀ ਨੇ ਤੇ ਦੋ ਸਿਪਾਹੀਆਂ ਨੇ, ਡੋਗਰੇ ਨੇ ਤੇ ਭਾਈ ਨੇ ਤੁਹਾਡੀ ਮਦਦ ਕੀਤੀ।
ਨਿਸ਼ਾਨਾ ਨਿਸ਼ਾਨਾ ਬੜਾ ਸੀ ਫੌਜੀ ਦਾ। ਹਾਂ ਹਾਂ।
ਤੁਸੀਂ ਉਹ ਠੇਲੇ ਤੇ ਹੀ ਆਏ।
ਹਾਂ।
ਮਤਲਬ ਰਸਤੇ 'ਚ ਦੁਬਾਰਾ ਤੇ ਫਿਰ ਕੋਈ ਲੜਾਈ ਝਗੜਾ ਨਹੀਂ ਹੋਇਆ, ਕੋਈ ਕਿਸੇ ਨੇ ਅਟੈਕ ਜਾਂ ਆਕਰਮਣ ਕਰਿਆ?
ਨਹੀਂ ਨਹੀਂ, ਰਸਤੇ ਮੋੜ ਸਾਡੇ ਨਾਲ ਜੋ ਉਹ ਹਾਂ ਫੌਜੀ।
ਉਹ ਆਏ ਤੇ ਸਾਰੇ ਡਰ ਗਏ।
ਕਾਫਲਾ ਸੀ ਵਾਹਵਾ ਵੱਡਾ ਸਾਰਾ, ਹਾਂ।
ਜੀ।
ਉਹ ਫੌਜੀ ਆਏ ਸਾਡੇ ਨਾਲ, ਉਹ ਸਾਰੀ ਰਾਤ ਵਿਚਾਰੇ ਭੱਜਦੇ ਰਹੇ।
ਕਿੰਨੇ ਕਿੰਨੇ ਬੰਦੇ ਸੀ ਕਾਫਲੇ 'ਚ ਅੰਦਾਜ਼ਾ?
ਫੌਜੀ?
ਨਹੀਂ ਨਹੀਂ, ਫੌਜੀ ਤਾਂ ਤੁਸੀਂ ਦੱਸੇ, ਫੌਜੀ ਦੇ ਜਿਹੜੇ ਤੁਸੀਂ ਬੰਦੇ ਸੀਗੇ ਉਧਰੋਂ ਆਉਣ ਵਾਲੇ, ਪਰ ਕਿੰਨੇ ਕੁ ਪਰਿਵਾਰ ਸੀ?
ਉਹ ਤੇ ਗੇੜ ਹੀ ਕਾਈ ਸੀ।
ਗਿਣਤੀ ਕਾਈ ਨਹੀਂ ਆਈ।
ਆਦਮ ਬੜਾ ਸੀ।
ਆਦਮ। ਤੇ ਹੋਰ ਕਿਸੇ ਅੜੋਸੀ ਪੜੋਸੀ ਦਾ ਪਤਾ ਲੱਗਿਆ ਹੋਵੇ ਵੀ ਠੀਕ ਠਾਕ ਪਹੁੰਚਿਆ ਕਿ ਨਹੀਂ ਪਹੁੰਚਿਆ, ਕੋਈ ਮੇਲ ਹੋਇਆ ਕਿਸੇ ਨਾਲ?
ਬਹੁਤ ਆਦਮ ਆ। ਹਾਂ।
ਕਿਸੇ ਪੜੋਸੀ ਨਾਲ, ਪੁਰਾਣੇ ਨਾਲ ਮੇਲ ਹੋਇਆ ਤੁਹਾਡਾ ਉਸ ਤੋਂ ਬਾਅਦ?
ਅਸੀਂ ਤਾਂ ਜਿਹੜਾ ਨਾ, ਮੁੜ ਮੈਂ ਵਾਹਵਾ ਚਿਰ ਉੱਥੇ ਰਿਹਾ। ਮੁੜ ਮੈਂ ਅੱਜ ਇਕੱਲਾ ਇੱਥੇ ਆ ਗਿਆ।
ਜੀ।
ਤੇ ਮੇਰੇ ਭਰਾ ਉੱਥੇ ਸਵਾਲੇ ਰਹੇ, ਉਹ ਸਾਲ ਪਿੱਛੋਂ ਉਹ ਵੀ ਆ ਗਏ।
ਅੱਛਾ, ਹੁਣ ਤੁਹਾਨੂੰ ਜੇ ਪਿੰਡ ਜਾਣ ਦਾ ਮੌਕਾ ਮਿਲੇ ਪਾਕਿਸਤਾਨ, ਤੁਹਾਡੇ ਪਾਕਿਸਤਾਨ ਵਾਲੇ ਪਿੰਡ ਜਾਣ ਦਾ ਮੌਕਾ ਮਿਲੇ?
ਹਾਂ ਜੀ। ਨਹੀਂ।
ਜਾਣਾ ਚਾਹੋਗੇ?
ਨਹੀਂ, ਹੁਣ ਬੁੱਢੇ ਹੋਏ, ਹੁਣ ਕੀ ਜਾਣਾ।
ਨਹੀਂ, ਬੁੱਢੇ ਤਾਂ ਹੋ ਗਏ, ਯਾਦਾਂ ਤਾਂ ਜੁੜੀਆਂ ਹੁੰਦੀਆਂ ਨੇ ਵੀ ਮੈਂ ਜਾ ਕੇ ਪਿੰਡ ਆਪਦਾ ਦੇਖਾਂ, ਜਿੱਥੇ ਜੰਮਿਆ ਪਲਿਆ ਮੈਂ।
ਮਤਲਬ ਇਹ ਬਈ ਹੁਣ ਇਹ ਪਿੰਡ ਜਿਹੜੇ ਆਏ, ਇਹ ਪਿੰਡ ਉਹ ਜਿਹੇ ਨਹੀਂ ਰਹੇ, ਤੇ ਉਹ ਵੀ ਬਦਲ ਗਿਆ ਹੋਣਾ ਹੈ।
ਉਹ ਵੀ ਬਦਲ ਗਿਆ ਹੋਣਾ।
ਹਾਂ।
ਕੋਈ ਯਾਦ ਪਿੰਡ ਦੀ ਪੁਰਾਣੀ, ਕੋਈ ਮੰਮੀ ਪਾਪਾ ਨਾਲ, ਤੁਹਾਡੇ ਮਾਤਾ ਪਿਤਾ ਨਾਲ, ਕੋਈ ਬੇਬੇ ਬਾਪੂ ਨਾਲ, ਕੋਈ ਦਾਦੇ ਨਾਲ, ਕੋਈ ਫਿਰ ਪਿੰਡ ਦੀ ਯਾਦ ਪੁਰਾਣੀ? ਕੀ ਖੇਡ ਖੇਡਦੇ ਆਏ? ਤੁਹਾਡੀ ਉਮਰ 7 ਸਾਲ ਸੀ ਉਦੋਂ।
ਹਾਂ।
ਕੀ ਖੇਡ ਖੇਡਦੇ ਸੀ ਉਦੋਂ? ਕੋਈ ਖੇਲਦੇ ਖੂਲਦੇ ਤਾਂ ਹੋਵੋਗੇ ਮਾੜਾ ਮੋਟਾ?
ਹਾਂ ਜੀ।
ਖੇਲਦੇ ਵੀ ਹੋਵੋਗੇ?
ਹਾਂ।
7 ਸਾਲ ਦੀ ਉਮਰ ਸੀ ਤੁਹਾਡੀ, ਮਾੜੀ ਮੋਟੀ।
ਉੱਥੇ ਵੀ ਪਿੰਡ ਦੇ ਖੂਹੀ ਹੈਗੀ ਸੀ ਚੰਨੋ ਵਾਲੀ।
ਅੱਛਾ, ਚੰਨੋ ਵਾਲੀ ਖੂਹੀ।
ਚੰਨੋ ਵਾਲੀ ਖੂਹੀ।
ਜੀ।
ਹਾਂ।
ਤੇ ਉੱਥੇ ਫਿਰ ਖੂਹੀ ਤੇ ਹੀ ਖੇਡਦੇ ਸੀ?
ਪਾਣੀ ਭਰਦੇ ਸੀ।
ਪਾਣੀ ਭਰਦੇ ਸੀ।
ਹੋਰ ਖੇਡਣਾ ਖੂਡਣਾ ਕੀ ਆ ਉੱਥੇ? ਅੱਛਾ। ਖੇਡਣ ਦਾ ਕੋਈ ਨਹੀਂ, ਖੇਡ ਕੋਈ ਨਹੀਂ ਆਈ ਉੱਥੇ।
ਕੋਈ ਪੁਰਾਣੇ ਦੋ ਚਾਰ ਮਿੱਤਰਾਂ ਦੇ ਨਾਮ ਦੱਸ ਦਿਓ।
ਕੋਈ ਨਹੀਂ ਖੇਡਾਂ ਆਈਆਂ। ਖੇਡਾਂ ਵਾਲੇ ਜਵਾਨ।
ਕੋਈ ਪੁਰਾਣੇ ਮਿੱਤਰਾਂ ਦੇ ਨਾਮ ਦੱਸੋ, ਕੋਈ ਯਾਰ ਦੋਸਤ ਤੁਹਾਡੇ ਪੁਰਾਣੇ।
ਨਾ, ਕੋਈ ਨਹੀਂ।
ਕੋਈ ਨਹੀਂ ਪੁਰਾਣਾ ਯਾਦ ਨਾਮ?
ਹਾਂ, ਹਾਂ। ਮੈਂ ਪਾਕਿਸਤਾਨ ਚ ਰਿਹਾ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਜੰਗ ਲੱਗਣ ਤੋਂ ਪਹਿਲਾਂ, ਵੰਡ ਤੋਂ ਪਹਿਲਾਂ, ਵੰਡ ਤੋਂ ਪਹਿਲਾਂ ਜਿਹੜੀ ਵੰਡ ਹੋਈ, ਉਸ ਤੋਂ ਪਹਿਲਾਂ ਸਾਰੇ ਜਿਹੜੀ ਆਪਣੀ ਪੰਜਾਬੀ ਬਰਾਦਰੀ ਜਾਂ ਹਿੰਦੂ ਬਰਾਦਰੀ ਤੇ ਜਿਹੜੇ ਮੁਸਲਮਾਨ ਹੋਏ, ਇਹ ਸਾਰੇ ਇਕੱਠੇ ਹੀ ਰਹਿੰਦੇ ਹੋਣੇ, ਪ੍ਰੇਮ ਪਿਆਰ ਵਾਧੂ ਸੀ ਕਿ ਨਹੀਂ?
ਹਾਂ। ਹਾਂ, ਇਕੱਠੇ ਹੀ ਆ।
ਇੱਕਦਮ ਹੀ ਉਹ ਜਿਹੜੀ ਜੰਗ ਲੱਗੀ, ਜ਼ਹਿਰ ਫੈਲਿਆ, ਉਹ ਜ਼ਹਿਰ ਨੇ ਇਹ ਵੰਡ ਪਵਾ ਤੀ।
ਇੱਕ ਵਾਰੀ ਉਹ ਨਾ ਜਿਹੜਾ ਨਾ, ਪਤਾ ਨਹੀਂ ਲੱਗਾ ਕੀ ਕੀ ਬਲਾ ਆਈ। ਅਜੋ ਅੰਮ੍ਰਿਤਸਰ ਨੇ ਉਹ ਨਾ, ਜੀ। ਦੂਸਰੇ ਮਾਰੇ, ਗੱਡੀ ਮਾਰ ਕੇ ਘੱਲ ਦਿੱਤੀ। ਜੀ। ਉਦੋਂ ਉਹ ਰੌਲਾ ਪੈ ਗਿਆ ਤੇ ਇਹਦੇ ਫੁੱਲਰਵਾਲ ਨੇ ਸਭ ਦਾ ਪੈ ਗਿਆ ਸਾਰਾ।
ਫੁੱਲਰਵਾਲ ਦਾ ਪੈ ਗਿਆ।
ਉਹ ਸਾਰਾ ਮੁਸਲੇ ਭਰੇ ਹੋਏ ਨਾ, ਇੱਧਰੋਂ ਆਣ ਕੇ ਉਦੋਂ ਆਏ ਤੇ ਉਹਨਾਂ ਸਮਾਚਾਰ
ਮਤਲਬ ਉਹ ਕੀਤਾ। ਖੂਨ ਦੇਖ ਕੇ ਬਸ ਖੂਨੋ ਖੂਨ ਕੰਮ ਹੋ ਗਿਆ, ਮਤਲਬ ਕਰੋਧ, ਇੱਕ ਦੰਗੇ ਫੈਲ ਗਏ ਉਦੋਂ, ਭੜਕ ਗਏ। ਉਂਜ ਪਹਿਲਾਂ ਸਾਰਾ ਪਿਆਰ ਨਾਲ ਰਹਿੰਦੇ ਆਏ।
ਸਾਰਾ ਠੀਕ ਆ।
ਜੀ।
ਮੈਂ 16 ਸਾਲ ਦਾ ਹੈ।
ਅੱਛਾ ਬਾਬਾ ਜੀ, ਹੋਰ ਕੋਈ ਗੱਲ ਤੁਸੀਂ ਸਾਨੂੰ ਜਵਾਨਾਂ ਨੂੰ ਦੱਸਣਾ ਚਾਹੁੰਦੇ ਹੋਵੋ ਵੀ?
ਫਿਰ ਖੂਹ ਤੇ ਜਾਣਾ।
ਜੀ।
ਖੂਹਾਂ ਤੇ ਜਾ ਕੇ, ਤੈਂ ਵੇਲੇ ਖੂਹ ਆ ਉਹਦੇ, ਜਾਗਣ ਵਾਲਾ ਖੂਹ ਆ।
ਜੀ।
ਉਹਨਾਂ ਦੇ ਮਾਲਕ ਜਿਹੜੇ ਡੰਡੀ ਹੈ, ਜੀ। ਡੰਡੀ ਹੈ ਰਹਿੰਦਾ ਨਾ।
ਜੀ।
ਉਹ ਹੈਗਾ ਸੀ ਜਾਗਣ ਵਾਲਾ ਖੂਹ ਦੇ ਉਹਦੇ ਪੁੱਤਰ ਹੈਗਾ ਸੀ ਇੱਕ ਆਸਾ, ਇੱਕ ਕਰਮ ਚੰਦ।
ਜੀ।
ਉੱਥੇ ਕਰਮ ਚੰਦ ਖੇਤ ਰਹਿੰਦਾ ਬਾਹਰ ਹੀ ਖੂਹ ਤੇ। 300, ਅਪਣੇ ਕੋਹ ਪਿੰਡ ਤੋਂ ਦੂਰ ਆ ਖੂਹ।
3 ਕੋਹ।
3 ਕੋਹ।
ਚਲੋ ਬਾਬਾ ਜੀ, ਬੜਾ ਚੰਗਾ ਲੱਗਿਆ ਤੁਹਾਨੂੰ ਮਿਲ ਕੇ। ਹਾਂ। ਬੜਾ ਪੁਰਾਣਾ ਜਿਹੜਾ ਚੀਜ਼ ਅਸੀਂ ਨਹੀਂ ਦੇਖੀ, ਸਾਨੂੰ ਉਹਦੇ ਬਾਰੇ ਪਤਾ ਲੱਗਿਆ। ਬੜਾ ਤੁਹਾਡੀ ਮਿਹਰਬਾਨੀ, ਤੁਸੀਂ ਸਾਨੂੰ ਟਾਈਮ ਦਿੱਤਾ।
ਸੋ ਬਜ਼ੁਰਗਾਂ ਦਾ ਆਸ਼ੀਰਵਾਦ ਟਾਈਮ ਜੀ।
ਮੈਂ ਤਾਂ ਜਿਹੜਾ ਨਾ ਬੜੇ ਖੂਹ ਬੜੇ ਗਵਾਏ, ਝੂਟੇ ਬੜੇ ਲਏ ਨੇ।